ਬਹੁਤ ਸਾਰੇ ਨੌਜਵਾਨਾਂ ਦਾ ਸੁਪਨਾ ਹੁੰਦਾ ਕਿ ਉਹ IAS ਜ਼ਰੂਰ ਬਣੇ, ਪਰ IAS ਬਣਨ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਹੈਗੀ ਤੇ ਉਸ ਤੋਂ ਬਾਅਦ ਉਹ IAS ਦਾ ਕੁਰਸੀ ਨਸੀਬ ਹੁੰਦੀ ਆ। ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ IAS ਜਿਨ੍ਹਾਂ ਨੇ ਅਜਿਹੇ ਮਿਸਾਲ ਪੈਦਾ ਕੀਤੀ ਹੈਗੀ ਹੈ, ਲਗਨ ਮਿਹਨਤ ਦੇ ਪੱਖੋਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਔਰ ਜ਼ਿਲ੍ਹਿਆਂ ਦੇ ਵਿੱਚ ਜਦੋਂ ਡਿਪਟੀ ਕਮਿਸ਼ਨਰ ਲੱਗਦੇ ਨੇ ਤੇ ਲਾਜ਼ਮੀ ਤੌਰ ਤੇ ਉਹਨਾਂ ਅਧਿਕਾਰੀਆਂ ਤੇ ਮਾਣ ਵੀ ਕੀਤਾ ਜਾਂਦਾ ਹੈਗਾ। ਔਰ ਖਾਸ ਕਰਕੇ ਜਿਹੜਾ ਸੁਪਨਾ ਲਿਆ ਹੋਵੇ ਤੇ ਜਦੋਂ ਸੁਪਨਾ ਸਾਕਾਰ ਹੋ ਜਾਵੇ ਤੇ ਲਾਜ਼ਮੀ ਤੌਰ ਤੇ ਜਦੋਂ ਮਿਹਨਤ ਕੀਤੀ ਹੋਵੇ ਤੇ ਉਸ ਮਿਹਨਤ ਨੂੰ ਬੂਰ ਵੀ ਮਿਲਦਾ ਤੇ ਫਲ ਵੀ ਲੱਗਦਾ ਹੈਗਾ। ਪੰਜਾਬ ਸਰਕਾਰ ਨੇ ਹਾਲ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲੇ ਨੇ ਤੇ ਫਿਰੋਜ਼ਪੁਰ ਇੱਕ ਸਰਹੱਦੀ ਜ਼ਿਲ੍ਹਾ, ਜਿੱਥੇ ਡਿਪਟੀ ਕਮਿਸ਼ਨਰ Rajesh Dhiman, ਜਿਹੜੇ ਦੋ ਹਜ਼ਾਰ ਚੌਦਾਂ ਬੈਚ ਦੇ IAS ਅਧਿਕਾਰੀ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਉੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਸਨ ਅੰਮ੍ਰਿਤਾ ਸਿੰਘ, ਉਹਨਾਂ ਨੂੰ ਬਦਲ ਦਿੱਤਾ ਗਿਆ ਔਰ ਉਹਨਾਂ ਦੀ ਜਗ੍ਹਾ Rajesh Dhiman ਹੁਣਾਂ ਨੂੰ ਬਤੌਰ ਡਿਪਟੀ ਕਮਿਸ਼ਨਰ ਲਗਾਇਆ ਗਿਆ। ਹੁਣ ਅਸੀਂ ਗੱਲ ਕਰਾਂਗੇ ਡਿਪਟੀ ਕਮਿਸ਼ਨਰ Rajesh Dhiman ਹੁਣੀ ਕਿ ਉਹ ਇਸ ਸਰਵਿਸ ਦੇ ਵਿੱਚ ਕਦੋਂ ਆਏ, ਕਿੰਨੀ ਉਹਨਾਂ ਮਿਹਨਤ ਕੀਤੀ ਔਰ ਜਿਹੜੇ ਯੂਪੀਐਸਸੀ ਦੀ ਤਿਆਰੀ ਜਾਂ ਫਿਰ ਸਟੇਟ ਸਿਵਲ ਸਰਵਿਸ ਦੀ ਤਿਆਰੀ ਕਰਦੇ ਨੇ, ਉਹਨਾਂ ਜਿਹੜੇ ਉਹ ਨੌਜਵਾਨਾਂ ਨੂੰ ਉਹਨਾਂ ਨੇ ਕੀ ਸੁਨੇਹਾ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ Rajesh Dhiman ਉਹਨਾਂ ਨੇ ਸਰਕਾਰੀ ਨੌਕਰੀ ਕਹਿ ਲਓ, ਉੱਨੀ ਸੌ ਅਠਾਨਵੇਂ 'ਚ ਉਹਨਾਂ ਨੇ ਸਿਵਲ ਸਰਵਿਸ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ ਔਰ ਉੱਨੀ ਸੌ ਅਠਾਨਵੇਂ ਦੇ ਵਿੱਚ ਉਹ ਸੱਤ ਨੰਬਰਾਂ ਤੋਂ ਰਹਿ ਗਏ ਸਨ, ਨਹੀਂ ਤੇ ਸ਼ਾਇਦ ਉਹ ਆਈਪੀਐਸ ਅਫਸਰ ਹੁੰਦੇ। ਜੇ ਸੱਤ ਨੰਬਰ ਉਹਨਾਂ ਨੂੰ ਹੋਰ ਮਿਲ ਜਾਂਦੇ ਤੇ ਆਈਪੀਐਸ, ਮਤਲਬ ਇਸ ਟਾਈਮ ਉਹ ਪੰਜਾਬ ਕਾਡਰ ਲਾ ਲਓ ਜਾਂ ਦੇਸ਼ ਦੇ ਕਿਸੇ ਵੀ ਸਟੇਟ ਦੇ ਵਿੱਚ ਉਹ ਆਈਪੀਐਸ ਲੱਗੇ ਹੁੰਦੇ ਤੇ ਇਸ ਟਾਈਮ ਉਹਨਾਂ ਦਾ ਜਿਹੜਾ ਰੁਤਬਾ ਜਾਂ ਰੈਂਕ ਉਹ ਆਈਜੀ ਰੈਂਕ ਦੇ ਅਧਿਕਾਰੀ ਹੋਣੇ ਸਨ, ਜੇ ਉਹਨਾਂ ਨੂੰ ਉਸ ਸਮੇਂ ਸੱਤ ਨੰਬਰ ਮਿਲ ਜਾਂਦੇ। ਲੇਕਿਨ ਕਈ ਜਿਹੜੇ ਨੌਜਵਾਨ ਹੁੰਦੇ ਨੇ ਉਹ ਅਕਸਰ ਹਿੰਮਤ ਹਾਰ ਜਾਂਦੇ ਨੇ, ਲੇਕਿਨ Rajesh Dhiman ਹੁਣਾਂ ਨੇ ਹਿੰਮਤ ਨਹੀਂ ਹਾਰੀ ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਉਹਨਾਂ ਨੂੰ ਉਹਨਾਂ ਨੇ ਪੀਸੀਐਸ ਦਾ ਟੈਸਟ ਦਿੰਦੇ ਨੇ। ਪੀਸੀਐਸ ਦੇ ਵਿੱਚ ਉਹ ਅਲਾਈਡ ਸਰਵਿਸ ਦੇ ਵਿੱਚ ਆ ਜਾਂਦੇ ਹੈਗੇ ਨੇ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਤਹਿਸੀਲਦਾਰ ਭਰਤੀ ਹੋ ਜਾਂਦੇ ਨੇ ਔਰ ਉਹਨਾਂ ਫਿਰ ਵੀ ਹਿੰਮਤ ਨਹੀਂ ਹਾਰੀ ਔਰ ਉਸ ਤੋਂ ਬਾਅਦ ਫਿਰ ਉਹ ਦੋ ਹਜ਼ਾਰ ਚਾਰ ਦੇ ਵਿੱਚ ਪੀਸੀਐਸ ਅਫਸਰ ਦਾ ਫਿਰ ਉਹ ਟੈਸਟ ਦਿੰਦੇ ਹੈਗੇ ਨੇ, ਕਿਉਂਕਿ ਕਈ ਵਾਰ ਲੋਕ ਹੁੰਦੇ ਨੇ ਕਿ ਨੌਕਰੀ ਲੱਗ ਜਾਂਦੀ ਹੈ ਤੇ ਬਸ ਬਹੁਤ ਹੋ ਗਿਆ, ਅੱਗੇ ਵਧਣ ਦੀ ਨਹੀਂ ਸੋਚਦੇ, ਲੇਕਿਨ Rajesh Dhiman ਹੋਣਾਂ ਨੇ ਅਜਿਹਾ ਨਹੀਂ ਕੀਤਾ। ਹਾਲਾਂਕਿ ਉਹ ਤਹਿਸੀਲਦਾਰ ਫਿਰ ਐਸਡੀਐਮ ਵੀ ਲੱਗੇ ਰਹੇ, ਲੇਕਿਨ ਉਹਨਾਂ ਨੇ ਪੀਸੀਐਸ ਦਾ ਜਿਹੜਾ ਟੈਸਟ ਫਿਰ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਕਲੀਅਰ ਕੀਤਾ ਹੈਗਾ ਔਰ ਉਸ ਤੋਂ ਬਾਅਦ ਉਹ ਮਹਿਕਮੇ ਦੇ ਵਿੱਚ ਆ ਗਏ। ਔਰ ਜਦੋਂ ਫਿਰ ਪੀਸੀਐਸ ਅਫਸਰ ਸਿਲੈਕਟ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਲਾਜ਼ਮੀ ਤੌਰ ਤੇ ਉਹਨਾਂ ਨੂੰ ਫਿਰ ਪ੍ਰਮੋਟ ਹੋ ਕੇ ਆਈਏਐਸ ਦਾ ਕਾਡਰ ਮਿਲ ਹੀ ਜਾਂਦਾ ਹੈਗਾ। ਤੇ ਇਸੇ ਤਰ੍ਹਾਂ Rajesh Dhiman ਹੋਣਾ ਨੂੰ ਵੀ ਉਹਨਾਂ ਨੇ ਜਿਹੜਾ ਲੰਮੀ ਮਿਹਨਤ ਕੀਤੀ, ਨੌਕਰੀ ਵੀ ਮਿਲ ਗਈ, ਚੰਗੀ ਨੌਕਰੀ ਮਿਲ ਗਈ, ਲੇਕਿਨ ਹੌਸਲਾ ਨਹੀਂ ਹਾਰਿਆ ਤੇ ਜਿਹੜਾ ਉਹਨਾਂ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਸੁਪਨਾ ਲਿਆ ਸੀ ਉਹ ਆ ਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਪੂਰਾ ਹੋ ਜਾਂਦਾ, ਜਦੋਂ ਉਹ ਪ੍ਰਮੋਟ ਹੋ ਕੇ ਆਈਏਐਸ ਅਫਸਰ ਬਣ ਜਾਂਦੇ ਨੇ। ਤੇ ਇਸ ਸਮੇਂ ਪੰਜਾਬ ਕਾਡਰ ਦੇ ਉਹ ਦੋ ਹਜ਼ਾਰ ਚੌਦਾਂ ਦੇ ਆਈਏਐਸ ਬਣ ਗਏ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਤੌਰ ਐਸਡੀਐਮ ਕੰਮ ਕਰ ਚੁੱਕੇ ਨੇ, ਤਹਿਸੀਲਦਾਰ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ ਔਰ ਇਸ ਤੋਂ ਡਾਇਰੈਕਟਰ ਯੂਥ ਸੇਵਾਵਾਂ ਵੀ ਕੰਮ ਕਰ ਚੁੱਕੇ ਨੇ। ਲੇਕਿਨ ਹੁਣ bhagwant mann ਮੁੱਖ ਮੰਤਰੀ ਪੰਜਾਬ ਵੱਲੋਂ ਉਹਨਾਂ ਨੂੰ ਬਤੌਰ ਫਿਰੋਜ਼ਪੁਰ ਸਰਹੱਦੀ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਆ। ਉਹਨਾਂ ਦੇ ਏਜੰਡੇ ਕੀ ਰਹਿਣ ਵਾਲੇ ਨੇ, ਨੌਜਵਾਨਾਂ ਨੂੰ ਉਹਨਾਂ ਨੇ ਕੀ ਸੁਨੇਹਾ ਦਿੱਤਾ, ਇਸ ਮੁਤਲਕ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ। ਧੀਮਾਨ ਸਾਹਿਬ, ਜਿਵੇਂ ਹਰ ਇੱਕ ਦਾ ਸੁਪਨਾ ਹੁੰਦਾ ਕਿ ਮੈਂ ਆਈਏਐਸ ਸਿਲੈਕਟ ਹੋਵਾਂ ਔਰ ਆਈਏਐਸ ਬਣ ਕੇ ਸਭ ਤੋਂ ਵੱਡਾ ਹੁੰਦਾ ਕਿ ਜ਼ਿਲ੍ਹੇ ਦੇ ਵਿੱਚ ਬਤੌਰ ਡੀਸੀ ਕੰਮ ਕਰਨਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਤਜਰਬਾ ਉੱਥੋਂ ਸਿੱਖਣ ਨੂੰ ਮਿਲਦਾ ਹੈਗਾ। ਹਾਲਾਂਕਿ ਤੁਹਾਡੇ ਕੋਲ ਫੀਲਡ ਦੇ ਵਿੱਚ ਕਾਫੀ ਤਜਰਬਾ, ਲੇਕਿਨ ਇਸ ਵਾਰ ਜਿਹੜਾ ਤੁਹਾਨੂੰ ਉਹ ਜ਼ਿਲ੍ਹਾ ਦਿੱਤਾ ਗਿਆ ਬਿਲਕੁਲ ਸਰਹੱਦ ਤੇ ਕੰਢੇ ਤੇ, ਸਰਹੱਦ ਤੇ ਵਸਿਆ ਹੋਇਆ ਜ਼ਿਲ੍ਹਾ ਫਿਰੋਜ਼ਪੁਰ, ਕਿਵੇਂ ਦੇਖਦੇ ਜੇ ਡੀਸੀ ਸਾਹਿਬ?
ਦੇਖੋ, ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਹੈ ਨਾ ਜੀ, ਇਹ ਸ਼ਾਇਦ ਇੰਡੀਆ ਦੇ ਵਿੱਚ ਸਭ ਤੋਂ ਪੁਰਾਣੇ ਜ਼ਿਲ੍ਹਿਆਂ ਦੇ ਵਿੱਚੋਂ ਆਉਂਦਾ ਜੀ।
ਜੀ।
ਤੇ ਇਸ ਲਈ ਜਿਹੜੇ ਉੱਥੇ ਇੰਸਟੀਟਿਊਸ਼ਨਸ ਬਣੀਆਂ ਹੋਈਆਂ ਨੇ, ਜਿਹੜੇ ਅਦਾਰੇ ਨੇ, ਉਹਨਾਂ 'ਚ ਇੱਕ ਸਿਸਟਮ ਆਸ ਕਰਦੇ ਆ ਵੀ ਬਹੁਤ ਸੋਹਣਾ ਵਧੀਆ ਹੋਊਗਾ।
ਜੀ। ਜੀ।
ਠੀਕ ਹੈ ਜੀ। ਤੇ ਰੈਵਨਿਊ ਡਿਸਟ੍ਰਿਕਟ ਵਧੀਆ ਹੈਗਾ ਤੇ ਬਾਰਡਰ ਦੇ ਨਾਲ ਚੈਲੰਜਸ ਵੀ ਹੈਗੇ ਨੇ, ਠੀਕ ਹੈ।
ਜੀ।
ਪਰ ਉਹ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕਹਿੰਦੇ ਵੀ ਨੌਲੇਜ ਹੈ ਨਾ, ਬੜੀ ਜਲਦੀ ਟਰੈਵਲ ਕਰਦੇ ਇੱਕ ਥਾਂ ਤੋਂ ਦੂਜੀ ਥਾਂ ਤੇ, ਇਸ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਚੈਲੰਜਸ ਤੇ ਓਪਰਚੁਨਿਟੀ ਸੇਮ ਹੀ ਹੁੰਦੇ ਨੇ।
ਜੀ। ਜੀ।
ਇਸ ਲਈ ਉੱਥੇ ਸਾਡਾ ਜਿਹੜਾ ਮੁੱਖ ਜਿਹੜਾ ਸਾਡਾ ਨਿਸ਼ਾਨਾ ਹੋਊਗਾ, ਉਹੀ ਹੋਊਗਾ ਜੀ, ਐਜੂਕੇਸ਼ਨ ਤੇ ਹੈਲਥ ਨੂੰ ਉੱਪਰ ਚੱਕਣਾ।
ਜੀ।
ਠੀਕ ਹੈ ਜੀ। ਤੇ ਸਾਡਾ ਯੂਥ ਹੈ ਜਿਹੜਾ, ਉਹ ਜਿਵੇਂ ਕਿਹਾ ਜਾਂਦਾ ਜੀ ਭਟਕਿਆ ਹੋਇਆ, ਉਹਨੂੰ ਅਸੀਂ ਮੁੜ ਦੁਬਾਰਾ ਤੇ ਜਿਹੜੀ ਸਾਡੀ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਾ ਹੈਗਾ।
ਜੀ।
ਉਹਦੇ ਲਈ ਅਸੀਂ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਬੜੇ ਵਧੀਆ ਅਸੀਂ ਟੂਰਨਾਮੈਂਟ ਕਰਾਏ ਸੀ ਖੇਡਾਂ ਵਤਨ ਪੰਜਾਬ ਦੀਆਂ, ਤੇ ਅਸੀਂ ਫਿਰ ਯੂਥ ਫੈਸਟੀਵਲ ਕਰਾਏ ਪੂਰੇ ਪੰਜਾਬ ਦੇ ਵਿੱਚ।
ਜੀ ਜੀ ਜੀ
ਉਹ ਜਿਹੜੇ ਅਸੀਂ ਯੂਥ ਨੂੰ ਜਿਹੜੇ ਸਾਡੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਜਿਹੜੇ ਅਸੀਂ ਲੀਹਾਂ ਤੇ ਪਾਇਆ, ਉਸੇ ਲੀਹਾਂ ਤੇ ਜੁੜੇ ਰਹਿਣ।
ਜੀ। ਇੱਕ ਹੋਰ ਧੀਮਾਨ ਸਾਹਿਬ, ਕਿਉਂਕਿ ਫਿਰੋਜ਼ਪੁਰ ਆ, ਫਿਰੋਜ਼ਪੁਰ ਦੇ ਵਿੱਚ ਇੱਕ ਇਸ ਟਾਈਮ ਬਹੁਤ ਵੱਡਾ ਚੈਲੰਜ ਬਣਿਆ ਸਰਕਾਰ ਵਾਸਤੇ ਜੀਰਾ ਜਿਹੜੀ ਮਿੱਲ ਨੂੰ ਲੈ ਕੇ,
ਤੇ ਹਾਂਜੀ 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 ਜੀਰਾ ਜੀਰਾ ਫੈਕਟਰੀ ਦਾ ਜੀ।
ਤੇ ਸਾਨੂੰ ਤੇ ਇਹੀ ਮਹਿਸੂਸ ਹੋ ਰਿਹਾ ਕਿ ਸ਼ਾਇਦ ਸਰਕਾਰ ਨੇ ਇਸੇ ਕਰਕੇ ਤੁਹਾਨੂੰ ਚੁ ਚੁਣਿਆ ਹੈਗਾ ਕਿ ਜਾ ਕੇ ਕੁਛ ਨਾ ਕੁਛ ਸੈਟਲ ਕਰੋਗੇ।
ਹਾਂਜੀ ਹਾਂ, ਦੇਖਦੇ ਹਾਂ ਜਾ ਕੇ ਜੀ, ਹਲੇ ਇਸ਼ੂ ਹਾਲੇ ਅਖਬਾਰਾਂ 'ਚ ਹੀ ਪੜ੍ਹਿਆ ਹੈਗਾ ਜੀ, ਜਾ ਕੇ ਉੱਥੇ ਮੌਕੇ ਤੇ ਦੇਖਦੇ ਹਾਂ ਤੇ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਇਹਨੂੰ ਸੁਲਝਾਉਣ ਦੀ, ਜੋ ਐਪਰੀਹੈਂਸ਼ਨਸ ਹੈ ਦੂਰ ਕਰਨ।
ਔਰ ਇੱਕ ਔਰ ਇੱਕ ਡੀ ਸਾਹਿਬ, ਇੱਕ ਹੋਰ ਸਰਕਾਰ ਦੀ ਜਿਹੜੀ ਸਭ ਤੋਂ ਪ੍ਰਾਇਓਰਟੀ ਮੇਨ ਆ ਕਿ ਸਰਕਾਰੀ ਦਫ਼ਤਰ ਜਾਂ ਵੈਸੇ ਓਵਰਆਲ ਸਟੇਟ 'ਚੋਂ ਕਰਪਸ਼ਨ ਜਿਹੜੀ ਉਹਨੂੰ ਲੈ ਕੇ ਜ਼ੀਰੋ ਟੋਲਰੈਂਸ ਆ ਸਰਕਾਰ ਨੇ, ਕਿਉਂਕਿ ਬਹੁਤ ਸਾਰੇ ਲੋਕ ਦਫ਼ਤਰਾਂ ਦੇ ਵਿੱਚ ਬਹੁਤ ਜ਼ਿਆਦਾ ਖ ਖੱਜਲ ਖੁਆਰ ਹੁੰਦੇ ਨੇ, ਚਾਹੇ ਐਸ ਡੀ ਐਮ ਦਾ ਦਫ਼ਤਰ ਹੋਵੇ, ਚਾਹੇ ਤਹਿਸੀਲ ਹੋਵੇ, ਚਾਹੇ ਭਲਾਈ ਵਿਭਾਗ ਹੋਵੇ।
ਠੀਕ ਹੈ ਜੀ। ਹੂੰ ਹੂੰ
ਉਸ ਨੂੰ ਲੈ ਕੇ ਤੁਹਾਡਾ ਕੀ ਰਹਿਣ ਵਾਲਾ ਜੀ ਐਕਸ਼ਨ?
ਦੇਖੋ, ਅਸੀਂ ਸਾਡੀ ਵੀ ਜ਼ੀਰੋ ਟੋਲਰੈਂਸ ਟੂਵਰਡਸ ਕਰਪਸ਼ਨ ਰਹੂਗੀ ਤੇ ਅਸੀਂ ਇਨਸ਼ੋਰ ਕਰਾਂਗੇ ਜਿਹੜੀ ਡਿਲੀਵਰੀ, ਦੇਖੋ ਕਰਪਸ਼ਨ ਹੁੰਦੀ ਹੈ ਤੇ ਡਿਲੇ ਹੁੰਦਾ ਜਾਂ ਹਰਾਸਮੈਂਟ ਹੁੰਦੀ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਹਫਤੇ ਦੇ ਹਫਤੇ ਜਿਹੜਾ ਸਾਰੀ ਪੈਂਡੈਂਸੀ ਦੂਰ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਹੈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਤੇ ਗਲਤ ਤਰੀਕੇ ਨਾ ਅਪਣਾਉਣੇ ਪੈਣ।
ਜੀ। ਜੀ ਜੀ
ਮੈਂ ਆਪ ਦਫ਼ਤਰ 'ਚ ਬੈਠੂੰਗਾ ਨੌ ਤੋਂ ਪੰਜ ਜੋ ਟਾਈਮ ਹੁੰਦਾ, ਤੇ ਕੋਈ ਵੀ ਬੰਦਾ ਵੀ ਕਿਸੇ ਵੇਲੇ ਵੀ ਮੈਨੂੰ ਆ ਕੇ ਮਿਲ ਸਕਦਾ। ਅਸੀਂ ਤੁਰੰਤ ਉਹਦੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਡੀ ਸਾਹਿਬ, ਇੱਕ ਹੋਰ ਹੈ ਕਿ ਪੰਜਾਬ ਦਾ ਜਿਹੜਾ ਬੱਚਾ ਬਾਕੀ ਜਿੱਦਾਂ ਯੂਪੀ ਬਿਹਾਰ ਦੇ ਵਿੱਚ ਉਹ ਬੜਾ ਸਿਵਲ ਸਰਵਿਸ ਵੱਲ ਬੜੀ ਉਹਨਾਂ ਦੀ ਮੁੱਖ ਪ੍ਰਾਇਓਰਟੀ ਹੁੰਦੀ ਹੈ ਕਿ ਉਹਦੇ ਹਿਸਾਬ ਦੇ ਨਾਲ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਘੱਟ ਹੈ, ਕਿਉਂਕਿ ਸਾਨੂੰ ਜ਼ਿਆਦਾ ਹੁੰਦਾ ਕਿ ਪਲੱਸ ਟੂ ਕਰ ਲਈ ਆ, ਆਇਲਸ ਕਰੋ, ਪਾਸਪੋਰਟ ਬਣਾਓ ਅਤੇ ਬਾਹਰ ਭੱਜ ਜਾਓ। ਤੁਸੀਂ ਇੱਕ ਤਹਿਸੀਲਦਾਰ ਤੋਂ ਸਫ਼ਰ ਸ਼ੁਰੂ ਕੀਤਾ ਔਰ ਇਸ ਟਾਈਮ ਪੰਜਾਬ ਕਾਡਰ ਦੇ ਦੋ ਹਜ਼ਾਰ ਚੌਦਾਂ ਦੇ I S, Punjab ਦੇ ਬੱਚਿਆਂ ਨੂੰ ਕੀ ਕੁਝ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਆਪ ਦੀ ਮਿਸਾਲ ਹੈਗੀ ਆ ਵੀ ਅਸੀਂ ਸ਼ੁਰੂਆਤ ਕੀਤੀ, ਸੋਚ ਕੇ ਕੀਤਾ ਸੀ ਵੀ ਇੰਡੀਆ 'ਚ ਰਵਾਂਗੇ ਤਾਂ ਘੱਟੋ ਘੱਟ ਚੰਗੀ ਥਾਂ ਨੌਕਰੀ ਤੇ ਕਰਕੇ ਰਹਾਂਗੇ, ਹੈ ਨਾ ਜੀ?
ਜੀ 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 ਜੀ
ਤੇ ਅਸੀਂ ਮਿਹਨਤ ਕੀਤੀ ਹੈ ਤੇ ਮੈਂ ਪਿਛਲੇ ਪੱਚੀ ਸਾਲ ਹੋ ਗਏ ਮੈਨੂੰ ਇਸ ਸਿਸਟਮ ਦੇ ਵਿੱਚ ਤਿਆਰੀ ਜੋ ਸ਼ੁਰੂ ਕੀਤੀ ਸੀ, ਤੇ ਮੈਂ ਗਰੰਟੀ ਨਾਲ ਕਹਿੰਦਾ, ਮੇਰਾ ਮਤਲਬ ਦਾਅਵਾ ਹੈ, ਦਾਅਵਾ ਵੀ ਜਿਹੜੇ ਬੱਚੇ ਨੇ ਇੱਕ ਸਾਲ ਮਿਹਨਤ ਕੀਤੀ ਹੈ ਜੀ, ਉਹਨੂੰ ਨੌਕਰੀ ਮਿਲੀ ਹੀ ਮਿਲੀ ਹੈ, ਆ ਸਰਕਾਰੀ ਨੌਕਰੀ ਮਿਲੀ ਹੈ।
ਜੀ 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 ਜੀ
ਤੇ ਜਿਹੜੇ ਬੱਚੇ ਨੇ ਸਾਲ ਮਿਹਨਤ ਕਰਨ ਤੋਂ ਬਾਅਦ, ਮੈਨੂੰ ਨਹੀਂ ਲੱਗਿਆ ਪਿਛਲੇ ਪੱਚੀ ਸਾਲਾਂ ਦੇ ਵਿੱਚ ਕੋਈ ਬੱਚਾ ਰਹਿ ਗਿਆ ਹੋਵੇ ਜੇ ਨੌਕਰੀ ਨਾ ਮਿਲੀ ਹੋਵੇ।
ਜੀ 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 ਜੀ
ਇਸ ਲਈ ਮੈਂ ਤਾਂ ਇਹੀ ਬੇਨਤੀ ਕਰਾਂਗਾ ਸਾਰੇ ਨੌਜਵਾਨਾਂ ਨੂੰ, ਯੂਥ ਨੂੰ ਵੀ ਇੱਕ ਸਾਲ ਜ਼ਰੂਰ ਮਿਹਨਤ ਕਰਨੀ ਪੈਂਦੀ ਹੈ, ਉਹਦਾ ਫਲ ਮਿੱਠਾ ਜ਼ਰੂਰ ਹੁੰਦਾ।
ਜੀ ਸਰ। ਸਰ, ਜਿਵੇਂ ਯੂ ਪੀ ਐਸ ਸੀ ਦੀ ਤਿਆਰੀ ਜਾਂ ਸਿਵਲ ਸਰਵਿਸ ਜਾਂ ਸਟੇਟ ਆਪਣੇ ਦੀ ਤਿਆਰੀ, ਇਹਨੂੰ ਲੈ ਕੇ ਬਹੁਤ ਸਾਰੇ ਆਪਣੇ ਪੰਜਾਬੀਆਂ ਦਾ ਸੁਭਾਅ ਕਿ ਪੇਪਰ ਲਾਗੇ ਜੇ ਆਉਂਦੇ ਨੇ, ਚਲੋ ਤਿਆਰੀ ਕਰ ਲਓ, ਮਹੀਨਾ ਕੀ ਰਹਿ ਗਿਆ ਨਾ। ਉੱਥੇ ਜਿਹੜੇ ਵਿਦਿਆਰਥੀ ਨੇ ਜਾਂ ਜਿਹੜੇ ਨੌਜਵਾਨ ਮਾਰ ਖਾ ਖਾ ਜਾਂਦੇ ਨੇ, ਕਿਉਂਕਿ ਤੁਹਾਡਾ ਬੜਾ ਤਜਰਬਾ, ਤੁਸੀਂ ਨਾਈਨਟੀ ਏਟ ਤੋਂ ਤਿਆਰੀ ਕੀਤੀ I S ਬਣਨ ਦੀ ਔਰ ਦੋ ਹਜ਼ਾਰ ਚੌਦਾਂ 'ਚ ਤੁਸੀਂ ਫਿਰ ਪੰਜਾਬ ਪੰਜਾਬ ਕਾਡਰ ਵੀ I S ਮਿਲ ਗਿਆ।
ਹਾਂਜੀ। ਹੂੰ ਹੂੰ
ਅਤੇ ਅਜਿਹੇ ਜਿਹੜੇ ਬੱਚੇ ਸਿਵਲ ਸਰਵਿਸ ਦੀ ਜਾਂ ਸਟੇਟ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੇ, ਉਹਨਾਂ ਵਾਸਤੇ ਸਰ ਖਾਸ ਕੋਈ ਮੈਸੇਜ?
ਜਿੱਥੇ ਕੋਸ਼ਿਸ਼ ਜ਼ਿਲ੍ਹੇ ਦੇ ਵਿੱਚ ਜੋ ਜੋ ਉਹਨਾਂ ਨੂੰ ਨੌਲੇਜ ਦੀ ਹੈਗੀ ਆ ਜਾਂ ਸਹੂਲਤਾਂ ਚਾਹੀਦੀਆਂ ਚਾਹੀਦੀਆਂ ਨੇ ਅੱਜ ਕੱਲ੍ਹ, ਹੈ ਨਾ, ਜਿਵੇਂ ਲਾਇਬ੍ਰੇਰੀਆਂ ਲਾਇਬ੍ਰੇਰੀਆਂ ਹੈਗੀਆਂ, ਇੰਟਰਨੈਟ ਚਾਹੀਦਾ ਉਹਨਾਂ ਨੂੰ, ਮੈਗਜ਼ੀਨ ਚਾਹੀਦੇ ਨੇ, ਠੀਕ ਹੈ।
ਜੀ ਜੀ ਜੀ
ਕੋਈ ਇੱਕ ਸ਼ਡਿਊਲ ਹੁੰਦਾ ਤਿਆਰੀ ਦੇ ਲਈ, ਹੈ ਨਾ, ਵੀ ਆਹ ਉਹ ਕੋਸ਼ਿਸ਼ ਕਰਾਂਗੇ ਉਹ ਸ਼ਡਿਊਲ।
ਜੀ
ਇੱਕ ਸਾਡੇ ਇੰਪਲੋਇਮੈਂਟ ਬਿਊਰੋ ਖੋਲ੍ਹੇ ਗਏ ਸੀ ਪੰਜਾਬ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਹੈਗਾ। ਅਸੀਂ ਇੰਪਲੋਇਮੈਂਟ ਬਿਊਰੋ ਜਿਹੜੇ ਨਾ, ਉਹਨਾਂ ਨੂੰ ਅਸੀਂ ਤਕੜਾ ਕਰਕੇ ਨਾ, ਉਹਨਾਂ ਨੂੰ ਸਟਰੈਂਥਨ ਕਰਕੇ ਬੱਚਿਆਂ ਨੂੰ ਉੱਥੇ ਲੈ ਕੇ ਆਵਾਂਗੇ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਨਾਲ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਧੀਮਾਨ ਸਾਹਿਬ, ਔਰ ਅਸੀਂ ਵੀ ਆਸ ਕਰਦੇ ਕਿ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਇੱਕ ਵਿਰਾਸਤ ਪੱਖੋਂ ਔਰ ਹਿਸਟਰੀ ਪੱਖੋਂ ਔਰ ਔਰ ਜਿੱਥੇ ਸਾਡੇ ਉੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦਾ ਹੁਸੈਨੀ ਵਾਲਾ, ਉਹ ਜ਼ਿਲ੍ਹਾ ਹੋਰ ਤਰੱਕੀਆਂ ਤੁਹਾਡੀ ਅਗਵਾਈ 'ਚ ਤਰੱਕੀਆਂ 'ਚ ਸ਼ਾਮਲ ਹੋਵੇ ਜੀ।
Thank you Bhullar Sahib.
Rajesh Dhiman ਉਹਨਾਂ ਨੇ ਆਪਣਾ ਪੂਰਾ ਦੱਸ ਦਿੱਤਾ ਹੈਗਾ ਕਿ ਉਹ ਫਿਰੋਜ਼ਪੁਰ ਜਾ ਕੇ ਕੀ ਕੁਝ ਕੰਮ ਕਰਨਗੇ, ਕੀ ਉਹਨਾਂ ਵਾਸਤੇ ਚੁਣੌਤੀਆਂ ਵੀ ਆ, ਨੌਜਵਾਨਾਂ ਵਾਸਤੇ ਉਹ ਕੀ ਕੁਝ ਕੰਮ ਕਰਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਇਹ ਵੀ ਮੰਨਣਾ ਹੈਗਾ ਕਿ ਜੇ ਕਿਸੇ ਨੇ ਵੀ ਸਰਕਾਰੀ ਨੌਕਰੀ ਲੈਣੀ, ਔਰ ਉਹਨਾਂ ਨੇ ਆਪਣਾ ਤਜਰਬਾ ਵੀ ਸਾਂਝਾ ਕੀਤਾ ਕਿ ਜਿਸ ਨੇ ਵੀ ਨੌਜਵਾਨ ਨੇ ਇੱਕ ਸਾਲ ਦਿਲੋਂ ਤਿਆਰੀ ਕਰ ਲਏਗੀ ਤੇ ਲਾਜ਼ਮੀ ਤੌਰ ਤੇ ਉਹਨੂੰ ਨੌਕਰੀ ਮਿਲੀ ਆ। ਤੇ ਉਹਨਾਂ ਕਿਹਾ ਕਿ ਉਹ ਲਾਇਬ੍ਰੇਰੀਆਂ ਦੀ ਜਿਹੜੀ ਘਾਟ ਰਹਿਣ ਵਾਲੀ ਉਹ ਵੀ ਪੂਰੀ ਕਰਨਗੇ। ਔਰ ਸਭ ਤੋਂ ਵੱਡੀ ਗੱਲ, ਇੱਕ ਮਿਸਾਲ ਨੇ Rajesh Dhiman ਹੋਣੀ ਕਿ ਉਹਨਾਂ ਨੇ ਹੌਸਲਾ ਨਹੀਂ ਹਾਰਿਆ। ਜੋ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਨੇ ਸੁਪਨਾ ਲਿਆ ਸੀ I A S ਬਣਨ ਦਾ, ਉਹ ਉਹਨਾਂ ਦਾ ਲਾਜ਼ਮੀ ਤੌਰ ਤੇ ਪੂਰਾ ਹੋਇਆ। ਔਰ ਇੱਕ I A S ਅਫਸਰ ਵਾਸਤੇ ਸਭ ਤੋਂ ਵੱਡੀ ਜੇ ਇੱਕ ਮੰਨੀ ਜਾਂਦੀ ਜ਼ਿੰਮੇਵਾਰੀ ਮੰਨੀ ਜਾਂਦੀ ਆ ਕਿ I A S ਅਫਸਰ ਬਣ ਕੇ ਕੀ ਲੱਗਣਾ, ਉਹ ਹੁੰਦਾ ਡੀ ਸੀ। ਤੇ Rajesh Dhiman ਸਾਹਿਬ ਡੀ ਸੀ ਲੱਗ ਚੁੱਕੇ ਨੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ। ਤੇ ਜਿਹੜੇ I A S ਅਫਸਰਾਂ ਦੇ ਵਿੱਚ ਅਗਰ ਇਹ ਕੋਈ ਡੀ ਸੀ ਨਾ ਲੱਗੇ ਤੇ ਲਾਜ਼ਮੀ ਤੌਰ ਤੇ ਕਹਿ ਸਕਦੇ ਕਿ ਉਹ ਇੱਕ ਸਫਲ ਅਧਿਕਾਰੀ ਵੀ ਨਹੀਂ ਬਣ ਸਕਦਾ, ਜੋ ਤਜਰਬਾ ਬਤੌਰ ਡਿਪਟੀ ਕਮਿਸ਼ਨਰ ਰਹਿੰਦਾ ਹੈਗਾ ਕਿ ਬਹੁਤ ਸਾਰੇ ਤੁਸੀਂ ਲੋਕਾਂ ਦੇ ਨਾਲ ਸਿੱਧਾ ਵਾਹ ਵਾਸਤਾ ਹੁੰਦਾ, ਬਹੁਤ ਸਾਰੇ ਲੋਕ ਆਪਣੀਆਂ ਦੁੱਖ ਤਕਲੀਫਾਂ ਸਾਂਝੀਆਂ ਕਰਨ ਆਉਂਦੇ ਨੇ, ਤੁਸੀਂ ਉਹਨਾਂ ਦੇ ਮਸਲੇ ਹੱਲ ਕਰਦੇ ਹੋ। ਔਰ ਪਿੱਛੇ ਜੇ ਤੁਸੀਂ ਆਪ ਖੁਦ ਕਈ ਤਸਵੀਰਾਂ ਦੇਖੀਆਂ ਹੋਣਗੀਆਂ ਕਿ ਬਹੁਤ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੇ ਆਪਣੇ ਦਫ਼ਤਰਾਂ ਦੇ ਵਿੱਚ ਬੱਚੇ ਬਿਠਾ ਕੇ ਡੀਸੀ ਵਾਲੀ ਕੁਰਸੀ ਤੇ ਬਿਠਾਏ ਹੈਗੇ ਨੇ ਕਿ ਪੰਜਾਬ ਦੇ ਬੱਚੇ ਵੀ ਡੀਸੀ ਬਣਨਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਵਾਸਤੇ Rajesh Dhiman ਇੱਕ ਤਾਜ਼ਾ ਮਿਸਾਲ ਵੀ ਆ ਕਿ ਜਿਨ੍ਹਾਂ ਨੇ ਸੁਪਨਾ ਲਿਆ ਸੀ, ਉਹ ਸੁਪਨਾ ਸਿਰਫ Rajesh Dhiman ਸਾਹਿਬ ਦਾ ਸਾਕਾਰ ਨਹੀਂ ਹੋਇਆ, ਬਲਕਿ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਬੱਚੇ ਵੀ ਆ ਜਿਹੜੇ ਹਾਲੇ ਦਸਵੀਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਨੇ, ਜਿਨ੍ਹਾਂ ਨੇ ਪਿੱਛੇ ਜੇ ਕਈ ਬਹੁਤ ਸਾਰੇ ਡਿਪਟੀ ਕਮਿਸ਼ਨਰਾਂ ਨੇ ਆਪਣੇ ਦਫ਼ਤਰਾਂ ਵਿੱਚ ਬਿਠਾ ਕੇ ਉਹਨਾਂ ਨੂੰ ਡੀਸੀ ਵਾਲੀ ਕੁਰਸੀ ਤੇ ਬਿਠਾਇਆ ਹੈਗਾ। ਤੇ ਦੇਖਦੇ ਹਾਂ ਕਿ ਅਜਿਹੇ ਪੰਜਾਬ ਦੇ ਵਿੱਚ ਅਗਰ ਮਿਹਨਤੀ ਔਰ ਲੱਗਣ ਵਾਲੇ ਅਫਸਰ ਜਦ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਜਾਂ ਐਸ ਐਸ ਪੀ ਲੱਗਦੇ ਨੇ ਤੇ ਲਾਜ਼ਮੀ ਤੌਰ ਤੇ ਪੰਜਾਬ ਦਾ ਜਾਂ ਕਿਸੇ ਵੀ ਸੂਬੇ ਦਾ ਭਲਾ ਹੁੰਦਾ। ਔਰ ਉਹਨਾਂ ਨੇ ਇਹ ਵੀ ਮੰਨਿਆ ਕਿ ਜਿਹੜਾ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜਾ ਸਰਕਾਰ ਦਾ ਜਿਹੜਾ ਮੰਤਵ ਆ ਕਰਪਸ਼ਨ ਨੂੰ ਲੈ ਕੇ ਜ਼ੀਰੋ ਟੋਲਰੈਂਸ, ਉਹ ਸਰਕਾਰ ਦੀ ਜਿਹੜੀ ਇਸ ਮੰਤਵ ਨੂੰ ਖੋਰਾ ਨਹੀਂ ਲੱਗਣ ਦੇਣਗੇ। ਔਰ ਕਿਉਂਕਿ ਕਰਪਸ਼ਨ ਉੱਥੇ ਆਉਂਦੀ ਹੈ ਜਿੱਥੇ ਸਰਕਾਰੀ ਕੰਮਕਾਜ ਦੀ ਗਤੀ ਢਿੱਲੀ ਹੋਵੇ, ਤੇ ਜਿੱਥੇ ਸਪੀਡ ਦੇ ਨਾਲ ਕੰਮ ਹੋਵੇ ਉੱਥੇ ਕਰਪਸ਼ਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਦੇਖਦੇ ਹਾਂ ਕਿ Rajesh Dhiman ਜਿਹੜੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੈਨਾਤ ਕੀਤੇ ਜਾ ਚੁੱਕੇ ਸਰਕਾਰ ਵੱਲੋਂ, ਫਿਰੋਜ਼ਪੁਰ ਕਿੰਨਾ ਅੱਗੇ ਵੱਧਦਾ ਗਾ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਤੁਹਾਡਾ ਬਹੁਤ ਬਹੁਤ ਸ਼ੁਕਰੀਆ।